Hello friends, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਪੀਐਸ ਟੈਟ ਦੇ ਲਈ ਇੰਪੋਰਟੈਂਟ ਵੀਡੀਓ ਲੈ ਕੇ ਆਈ ਹਾਂ, ਛੋਟੀ ਜੀ ਵੀਡੀਓ ਆ। ਸੋ ਇਹਦੇ ਵਿੱਚ ਆਪਾਂ ਆਪਣਾ ਇੱਕ ਜਾਂ ਦੋ ਨੰਬਰ ਪੱਕੇ ਕਰ ਲਾਂਗੇ, ਠੀਕ ਹੈ। ਸੋ ਜੀਨ ਪਿਆਜੇ ਦੀਆਂ ਬੁੱਕਸ ਦੇ ਬਾਰੇ ਹਮੇਸ਼ਾ ਹੀ ਪੀਐਸ ਟੈਟ ਦੇ ਵਿੱਚ ਜੀਨ ਪਿਆਜੇ ਦੀਆਂ ਬੁੱਕਸ ਜਿਹੜੀਆਂ ਪੁੱਛੀਆਂ ਜਾਂਦੀਆਂ ਆ। ਸੋ ਮੇਨ ਮੈਂ ਚਾਰ ਬੁੱਕਸ ਲੈ ਕੇ ਆਈ ਜਿਹੜੀਆਂ ਬਾਰ-ਬਾਰ ਰਿਵਾਈਜ਼ ਹੋ ਰਹੀਆਂ, ਹਰੇਕ ਵਾਰ ਜਿਹੜੀਆਂ ਬਾਰ-ਬਾਰ ਪੁੱਛੀਆਂ ਜਾ ਰਹੀਆਂ, ਉਹਨਾਂ ਬੁੱਕਸ ਨੂੰ ਲੈ ਕੇ ਆਈ ਹਾਂ। ਸੋ ਫਰਸਟ ਬੁੱਕ ਜਿਹੜੀ ਆ The Psycho The Psychology of Intelligence, ਠੀਕ ਹੈ। ਸੋ ਇਹ ਜੀਨ ਪਿਆਜੇ ਦੀ ਬੁੱਕ ਆ। ਉਸ ਤੋਂ ਬਾਅਦ second, The Psychology of the Child, The Language and Thought of the Child, The Child's Conception of the World, ਠੀਕ ਹੈ। ਸੋ ਯਾਦ ਰੱਖਣ ਦੇ ਲਈ ਟ੍ਰਿਕ ਇਹ ਹੈ ਕਿ ਚਾਈਲਡ ਦੇ ਨਾਲ ਸਾਈਕੋਲੋਜੀ ਜਦੋਂ ਆ ਰਹੀ ਆ ਜਾਂ ਲੈਂਗੁਏਜ ਐਂਡ ਥਾਟ ਦੀ ਗੱਲ ਆ ਰਹੀ ਆ, ਠੀਕ ਹੈ, ਤੇ ਇਹ ਜਿਹੜੀਆਂ ਪਿਆਜੇ ਦੀਆਂ ਆ। ਇਸ ਤੋਂ ਬਾਅਦ ਜਿਹੜੀ ਇੱਕ ਲੈਂਗੁਏਜ ਐਂਡ ਥਾਟ ਨਾਲ ਰਿਲੇਟਡ ਹੀ ਵਾਈਗੋਸਕੀ ਦੀ ਵੀ ਬੁੱਕ ਆ, ਤੁਸੀਂ ਉਹਨੂੰ ਵੀ ਧਿਆਨ ਦੇ ਨਾਲ ਦੇਖ ਲੈਣਾ, ਠੀਕ ਹੈ। ਸੋ ਇਹ ਜਿਹੜੀਆਂ ਚਾਰ ਬੁੱਕਸ ਆ, ਇਹਨੂੰ ਜੀਨ ਪਿਆਜੇ ਦੀਆਂ ਬੁੱਕਸ ਦੇ ਸੰਬੰਧੀ ਜਿਹੜਾ ਇਹਨੂੰ ਯਾਦ ਮਾਈਂਡ ਦੇ ਵਿੱਚ ਆਪਣੇ ਯਾਦ ਰੱਖ ਲਓ, ਠੀਕ ਹੈ। ਸੋ ਬਹੁਤ ਇੰਪੋਰਟੈਂਟ ਆ। ਸੋ ਅਗਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ। ਧੰਨਵਾਦ।